ਇਸ ਹਫ਼ਤੇ ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈ ਬਦਲਣ ਵਾਲਾ ਹੈ। ਭਾਰਤ ਮੌਸਮ ਵਿਭਾਗ ਨੇ ਪੱਚੀ ਤੋਂ ਉਨੱਤੀ ਤੱਕ ਸੂਬੇ ਵਿੱਚ ਭਾਰੀ ਮੀਂਹ, ਗਰਜ ਤੇ ਬਿਜਲੀ ਡਿੱਗਣ ਦੀ ਚੇਤਾਵਨੀ ਜਾਰੀ ਕੀਤੀ ਹੈ। ਪੂਰੇ ਸੂਬੇ ਦੇ ਵਿੱਚ ਖਾਸ ਕਰਕੇ ਛੱਬੀ ਜੂਨ ਨੂੰ ਪੀਲਾ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਇਸ ਗਰਜ ਤੇ ਮੀਂਹ ਦੀ ਵਿਆਪਕ ਪ੍ਰਭਾਵ ਦੇਖਿਆ ਜਾ ਸਕਦਾ ਹੈ। ਵਿਭਾਗ ਨੇ ਕਿਹਾ ਹੈ ਕਿ ਇਸ ਦਿਨ ਸਥਿਤੀ ਚੁਣੌਤੀਪੂਰਨ ਹੋ ਸਕਦੀ ਹੈ। ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਅਤੇ ਮੋਹਾਲੀ ਵਰਗੇ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਤੇ ਬਿਜਲੀ ਡਿੱਗਣ ਦਾ ਖਤਰਾ ਜਿਹੜਾ ਹੋਰ ਵੀ ਵੱਧ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਹੀ ਸਾਰੇ ਜ਼ਿਲ੍ਹਿਆਂ ਨੂੰ ਚੌਕਸ ਰਹਿਣ ਅਤੇ ਜ਼ਰੂਰੀ ਸਾਵਧਾਨੀਆਂ ਵਰਤਣ ਦੀ ਸਲਾਹ ਜਿਹੜੀ ਦਿੱਤੀ ਗਈ ਹੈ। ਸਰਕਾਰ ਤੇ ਆਫਤ ਪ੍ਰਬੰਧੀ ਵਿਭਾਗ ਨੇ ਸਰਗਰਮ ਮੋਡ ਦੇ ਵਿੱਚ ਹਨ ਤਾਂ ਜੋ ਮੀਂਹ ਦੇ ਨਾਲ ਸੰਬੰਧਿਤ ਕਿਸੇ ਵੀ ਐਮਰਜੈਂਸੀ ਦੇ ਨਾਲ ਨਜਿੱਠਿਆ ਜਾ ਸਕੇ। ਦੱਸ ਦਈਏ ਕਿ ਸੂਬੇ ਦੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ। ਯੈਲੋ ਅਲਰਟ ਪੰਜਾਬ ਦੇ ਵਿੱਚ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਛੱਬੀ ਜੂਨ ਤੋਂ ਪੱਚੀ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ ਜਿਹੜਾ ਹੈ ਭਾਰੀ ਅਲਰਟ ਪੰਜਾਬ ਦੇ ਵਿੱਚ ਜਾਰੀ ਕਰ ਦਿੱਤਾ ਗਿਆ ਹੈ। ਤੇਜ਼ ਹਵਾਵਾਂ ਤੇ ਬਿਜਲੀ ਗੜਕਣ ਦੀ ਜਿਹੜੀ ਭਵਿੱਖਬਾਣੀ ਹੈ ਜਿਹੜੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਰਗੇ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਤੇ ਬਿਜਲੀ ਡਿੱਗਣ ਦਾ ਖਤਰਾ ਜਿਹੜਾ ਹੋਰ ਵੀ ਵੱਧ ਦੱਸਿਆ ਜਾ ਰਿਹਾ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਬਣ ਸਕਦੀ। ਇਸ ਦੇ ਨਾਲ ਹੀ ਬਿਜਲੀ ਡਿੱਗਣ ਦੀ ਸੰਭਾਵਨਾ ਜਿਹੜੀ ਉਹ ਬਣ ਸਕਦੀ ਹੈ। ਜ਼ਿਆਦਾ ਖਤਰਾ ਜਿਹੜਾ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੱਸਿਆ ਗਿਆ। ਉੱਥੇ ਸਾਰੇ ਜ਼ਿਲ੍ਹਿਆਂ ਨੂੰ ਵੀ ਇਸ ਤੋਂ ਇਲਾਵਾ ਜਿਹੜਾ ਚੌਕਸ ਰਹਿਣ ਦੇ ਲਈ ਕਿਹਾ ਗਿਆ, ਜ਼ਰੂਰੀ ਸਾਵਧਾਨੀਆਂ ਵਰਤਣ ਦੀ ਸਲਾਹ ਜਿਹੜੀ ਉਹ ਦਿੱਤੀ ਗਈ ਹੈ। ਉੱਥੇ ਇਸ ਹਫ਼ਤੇ ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈ ਪੂਰੇ ਤਰੀਕੇ ਦੇ ਨਾਲ ਬਦਲ ਗਿਆ ਹੈ। ਭਾਰਤ ਮੌਸਮ ਵਿਭਾਗ ਦੇ ਵੱਲੋਂ ਪੱਚੀ ਤੋਂ ਉਨੱਤੀ ਜੂਨ ਤੱਕ ਸੂਬੇ ਭਰ ਦੇ ਵਿੱਚ ਭਾਰੀ ਮੀਂਹ ਦਾ ਹਾਈ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਪੂਰੇ ਸੂਬੇ ਦੇ ਵਿੱਚ ਖਾਸ ਕਰਕੇ ਦੱਸ ਦਿੰਦੇ ਹਾਂ ਕਿ ਛੱਬੀ ਜੂਨ ਨੂੰ ਜਿਹੜਾ ਹੈ ਸਪੈਸ਼ਲ ਪੀਲਾ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਉੱਥੇ ਹੀ ਗਰਜ ਤੇ ਮੀਂਹ ਦੀ ਵਿਆਪਕ ਪ੍ਰਭਾਵ ਵੀ ਜਿਹੜਾ ਹੈ ਦੇਖਿਆ ਜਾ ਸਕਦਾ ਹੈ। ਲਗਾਤਾਰ ਹੀ ਪੰਜਾਬ ਦੇ ਵਿੱਚ ਅੱਜ ਮੀਂਹ ਪੈ ਰਿਹਾ ਹੈ। ਲੋਕਾਂ ਨੂੰ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲੀ ਹੈ, ਪਰ ਉੱਥੇ ਹੀ ਬਿਮਾਰੀਆਂ ਲੱਗਣ ਦਾ ਖਤਰਾ ਵੀ ਜਿਹੜਾ ਬਣ ਸਕਦਾ ਹੈ। ਤੇਜ਼ ਹਵਾਵਾਂ, ਬਿਜਲੀ ਗਰਜਣ ਦੀ ਜਿਹੜੀ ਸਮੱਸਿਆ ਵੀ ਜਿਹੜੀ ਉਹ ਆ ਸਕਦੀ ਹੈ ਔਰ ਇਸ ਦੇ ਉੱਪਰ ਜਿਹੜਾ ਹੈ ਅਲਰਟ ਵੀ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਖਾਸ ਕਰ ਕੁਝ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਰਗੇ ਜ਼ਿਲ੍ਹੇ ਨੇ ਜ਼ਰੂਰੀ ਜਿਹੜੇ ਦੱਸਿਆ ਗਿਆ ਹੈ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਵਧਾਨੀਆਂ ਵਰਤਣ ਦੀ ਖਾਸ ਜ਼ਰੂਰਤ ਹੈ। ਤੇਜ਼ ਹਵਾਵਾਂ ਤੇ ਬਿਜਲੀ ਡਿੱਗਣ ਦੀ ਸੰਭਾਵਨਾ ਜਿਹੜੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਣ ਸਕਦੀ ਹੈ, ਪਰ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਚੌਕਸ ਰਹਿਣ ਦੀ ਸਲਾਹ ਦਿੱਤੀ ਗਈ ਹੈ।
ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ ਫੋਨ ਲਾਈਨ ਤੇ। ਅਮਿਤ ਸੇਠੀ, ਕੀ ਕੁਝ ਹਾਲਾਤ ਨੇ ਚੰਡੀਗੜ੍ਹ ਦੇ ਵਿੱਚ ਮੌਸਮ ਨੂੰ ਲੈ ਕੇ?
ਇਸ ਸਮੇਂ ਦੀ ਗੱਲ ਕਰੀਏ ਤੇ ਬਿਲਕੁਲ ਕਹਿ ਸਕਦੇ ਹਾਂ ਕਿ ਬਾਰਿਸ਼ ਵਾਲਾ ਮੌਸਮ ਜਿਹੜਾ ਹੈ ਹੋ ਰੱਖਿਆ, ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਕਿਤੇ ਨਾ ਕਿਤੇ ਮਤਲਬ ਗਰਮੀ ਤੋਂ ਰਾਹਤ ਜਿਹੜੀ ਹੈ ਜ਼ਰੂਰ ਮਿਲ ਰਹੀ ਹੈ। ਤਾਪਮਾਨ ਦੀ ਗੱਲ ਕਰੀਏ, ਇੱਕ ਸੌ ਦੋ ਡਿਗਰੀ ਦਾ ਜਿਹੜੀ ਹੈ ਗਿਰਾਵਟ ਦੇਖਣ ਨੂੰ ਮਿਲੀ ਹੈ, ਕਿਉਂਕਿ ਲਗਾਤਾਰ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਜਿਹੜੇ ਦਿਨ ਹੈ ਇਹਨਾਂ ਦੇ ਵਿੱਚ ਜਿਹੜੀ ਹੈ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਖਾਸ ਕਰ ਛੱਬੀ ਤੇ ਸਤਾਈ ਤਰੀਕ ਦਾ ਅਲਰਟ ਜਾਰੀ ਕੀਤਾ ਗਿਆ ਹੈ। ਅਗਰ ਇਸ ਸਮੇਂ ਦੀ ਗੱਲ ਕਰੀਏ, ਜ਼ਰੂਰ ਬਾਰਿਸ਼ ਦਾ ਮੌਸਮ ਜਿਹੜਾ ਹੈ ਸਵੇਰ ਤੋਂ ਬਣਿਆ ਹੋਇਆ ਹੈ, ਹਾਲਾਂਕਿ ਕੁਝ ਬੂੰਦਾਂ ਜਿਹੜੀਆਂ ਨੇ ਜ਼ਰੂਰ ਪੈ ਰਹੀਆਂ। ਉੱਥੇ ਅਗਰ ਆਸ-ਪਾਸ ਦੇ ਏਰੀਏ ਦੀ ਗੱਲ ਕਰੀਏ ਤੇ ਉੱਥੇ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਕਈ ਕਈ ਜਗ੍ਹਾ ਤੇ ਕਾਫੀ ਜਿਹੜੀ ਹੈ ਬਾਰਿਸ਼ ਜਿਹੜੀ ਹੈ ਹੋ ਰਹੀ ਹੈ ਤੇ ਛੱਬੀ ਤਰੀਕ ਤੋਂ ਬਾਅਦ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਅਮਿਤ, ਬਾਰਿਸ਼ ਹੋਣ ਦੀ ਸੰਭਾਵਨਾ ਤਾਂ ਪੱਚੀ ਤੋਂ ਉਨੱਤੀ ਜੂਨ ਤੱਕ ਦੱਸੀ ਜਾ ਰਹੀ ਹੈ। ਉੱਥੇ ਹੀ ਲੋਕਾਂ ਨੂੰ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਤਾਂ ਮਿਲੀ ਹੈ, ਪਰ ਬਿਮਾਰੀਆਂ ਵਧਣ ਦਾ ਖਤਰਾ ਤਾਂ ਬਣ ਸਕਦਾ ਹੈ।
ਅਕਸਰ ਮਨਪ੍ਰੀਤ ਦੇਖ ਦੇਖ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਬਾਰਿਸ਼ ਹੁੰਦੀ ਹੈ ਉਸ ਦਰਮਿਆਨ ਜਿਹੜੀ ਹੈ ਬਿਮਾਰੀਆਂ ਜਿਹੜੀਆਂ ਨੇ ਪਾਪੜ ਜਿਹੜੀਆਂ ਨੇ ਕਾਫੀ ਜ਼ਿਆਦਾ ਆਉਂਦੀਆਂ ਨੇ।
ਜੀ
ਉੱਥੇ ਹੀ ਸਵਾਸਥ ਵਿਭਾਗ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਖਾਸ ਕਰ ਜਿਹੜਾ ਹੈ ਗਰਮ ਕਰਕੇ ਪਾਣੀ ਪੀਤਾ ਜਾਵੇ ਜਾਂ ਫਿਲਟਰ ਵਾਲਾ ਪਾਣੀ ਪੀਤਾ ਜਾਵੇ, ਕਿਉਂਕਿ ਤਾਜ਼ੇ ਪਾਣੀ ਦੀ ਅਗਰ ਗੱਲ ਕਰੀਏ, ਕਈ ਜਗ੍ਹਾ ਤੇ ਪਾਈਪਲਾਈਨ ਲੀਕ ਹੁੰਦੀ ਹੈ ਤੇ ਦੂਸਰਾ ਪਾਣੀ ਬਰਸਾਤੀ ਪਾਣੀ ਮਿਲਣ ਦੇ ਕਰਕੇ ਕਈ ਲੋਕਾਂ ਨੂੰ ਪੇਟ ਦੀਆਂ ਸਮੱਸਿਆਵਾਂ ਆਉਂਦੀਆਂ ਤੇ ਖਾਸ ਕਰ ਜਦੋਂ ਬਾਰਿਸ਼ ਦਾ ਸਮਾਂ ਹੁੰਦਾ ਤਾਂ ਇਸ ਸਮੇਂ ਜਾਂ ਤਾਂ ਉਬਲਿਆ ਹੋਇਆ ਪਾਣੀ ਪੀਣਾ ਚਾਹੀਦਾ ਜਾਂ ਫਿਲਟਰ ਵਾਲਾ ਪਾਣੀ ਜਿਹੜਾ ਹੈ ਆਮ ਲੋਕਾਂ ਨੂੰ ਜਿਹੜਾ ਹੈ ਪੀਣਾ ਚਾਹੀਦਾ। ਨਾਲ ਹੀ ਜਿਹੜੀਆਂ ਬਾਰਿਸ਼ ਦੇ ਵਿੱਚ ਜਿਸ ਤਰ੍ਹਾਂ ਬਿਮਾਰੀਆਂ ਆਉਂਦੀਆਂ ਤੇ ਉਹਨੂੰ ਲੈ ਕੇ ਵੀ ਕਿਹਾ ਹੈ ਕਿ ਤਾਜ਼ੀ ਫਲ ਜਿਹੜੇ ਹੈ ਉਸੇ ਸਮੇਂ ਕੱਟ ਕੇ ਖਾਓ, ਕਟਿਆ ਹੋਇਆ ਫਲ ਜਿਹੜਾ ਹੈ ਉਹ ਨਹੀਂ ਖਾਣਾ ਚਾਹੀਦਾ।
ਅਮਿਤ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੋਂ ਇਲਾਵਾ ਹੋਰ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਚੌਕਸ ਰਹਿਣ ਦੇ ਲਈ ਜਿਹੜੀ ਹੈ ਸਾਵਧਾਨੀ ਦੀ ਸਲਾਹ ਦਿੱਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ?
ਹਾਂ ਬਿਲਕੁਲ, ਅਗਰ ਮੌਸਮ ਵਿਭਾਗ ਦੀ ਗੱਲ ਕਰੀਏ, ਤਕਰੀਬਨ ਪੰਜਾਬ ਨੂੰ ਜੋ ਹੈ ਪੂਰਾ ਹਾਈ ਅਲਰਟ ਤੇ ਕੀਤਾ ਗਿਆ ਕਿ ਬਾਰਿਸ਼ ਜਿਹੜੀ ਹੈ ਪੱਚੀ ਤੋਂ ਲੈ ਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੀ ਹੋਵੇਗੀ। ਖਾਸ ਕਰ ਜਿਹੜੇ ਖਾਸ ਕਰ ਬਾਰਡਰ ਏਰੀਆ, ਸਰਹੱਦੀ ਏਰੀਆ ਨੇ, ਉੱਥੇ ਵੀ ਬਾਰਿਸ਼ ਹੋਣ ਦੀ ਜਿਹੜੀ ਹੈ ਸੰਭਾਵਨਾ ਦੱਸੀ ਜਾ।
ਜੀ ਅਮਿਤ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਦੱਸ ਦਈਏ ਕਿ ਇਸ ਹਫਤੇ ਪੰਜਾਬ ਦੇ ਵਿੱਚ ਮੌਸਮ ਜਿਹੜਾ ਪੂਰੇ ਤਰੀਕੇ ਦੇ ਨਾਲ ਬਦਲ ਗਿਆ, ਪਰ ਇਸ ਦੇ ਨਾਲ ਹੀ ਇਹਤਿਆਤ ਵਰਤਣ ਦੀ ਵੀ ਜਿਹੜੀ ਉਹ ਲੋੜ ਹੈ, ਕਿਉਂਕਿ ਜ਼ਿਆਦਾ ਬਾਰਿਸ਼ ਦੇ ਨਾਲ ਨੁਕਸਾਨ ਵੀ ਹੋ ਸਕਦਾ ਹੈ। ਉੱਥੇ ਲੋਕਾਂ ਨੂੰ ਆਪਣਾ ਧਿਆਨ ਰੱਖਣ ਲਈ ਜਿਹੜੀ ਉਹ ਮੌਸਮ ਵਿਭਾਗ ਦੇ ਵੱਲੋਂ ਸਲਾਹ ਦਿੱਤੀ ਗਈ ਹੈ।